ਤੇ ਇੱਕ ਅ, ਤਿੰਨ ਤਰੀਕ ਨੂੰ ਜੋ ਇੱਕ ਨੌਜਵਾਨ ਦੀ ਅ, ਫੈਕਟਰੀ ਦੇ ਵਿੱਚ ਕਰੰਟ ਲੱਗਣ ਨਾਲ ਮੌਤ ਹੋਈ ਸੀਗੀ ਆਪਣਾ।
ਕਰੰਟ ਵੱਜਾ, ਉਹਨਾਂ ਨੇ ਫੇਰ ਐਮ ਸੀ ਚੱਕਤਾ। ਚੱਕਿਆ ਮੁੰਡੇ ਨੂੰ। ਜਦ ਮੈਂ ਸਮਾਨ ਲੈਣ ਗਿਆ, ਮੈਂ ਭੱਜਿਆ ਆਇਆ, ਜਦ ਨੂੰ ਮੇਰੇ ਸ਼ਾਟ ਮਾਰਿਆ, ਮੈਂ ਉੱਥੇ ਮੁੰਡੇ ਨੂੰ ਕਰੰਟ ਲੱਗ ਗਿਆ ਸੀਗਾ ਜੀ।
ਸੀ ਉਹ ਬਹੁਤ ਜ਼ਿਆਦਾ ਲਾਇਕ ਸੀਗਾ। ਬੱਚੇ ਦੀ ਬਹੁਤ ਜ਼ਿਆਦਾ ਛੋਟੀ ਏਜ ਸੀ, ਪੱਚੀ ਸਾਲ ਦਾ ਸੀਗਾ, ਪੰਜ ਮਹੀਨੇ ਦੀ ਉਹਦੀ ਬੱਚੀ ਆ।
ਜਲੰਧਰ ਫੈਕਟਰੀ ਹੈ ਚੰਡੀਗੜ੍ਹ ਰੋਡ ਦੇ ਜੀ, ਉੱਥੇ ਬਿਜਲੀ ਦਾ ਕੰਮ ਕਰਨ ਗਏ ਸੀ, ਏਸੀ ਰਿਪੇਅਰ ਕਰਨ। ਉੱਥੇ ਉਹਨੂੰ ਸ਼ਾਰਟ ਸਰਕਟ ਹੋ ਗਿਆ, ਲੱਗ ਕਰੰਟ ਲੱਗਿਆ, ਉਹਦੀ ਮੌਤ ਹੋ ਗਈ।
ਮਹੱਲਾ, ਇਸ ਇਲਾਕਾ, ਅਸੀਂ ਇਹਨਾਂ ਦੇ ਨਾਲ ਖੜਾ, ਹਮਦਰਦੀ ਆ ਤੇ ਅਸੀਂ ਉਹਨਾਂ ਤੇ ਬਣਦੀ ਕਾਰਵਾਈ ਕਰਾਵਾਂਗੇ ਜਿਨ੍ਹਾਂ ਨੇ ਇੱਦਾਂ ਬੱਚੇ ਨਾਲ ਕੀਤਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਹੂੰ ਮਤਲਬ
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਭਾਮੀਆਂ ਦੇ ਜੀ।
ਜੀ।
ਭਾਮੀਆਂ ਕਿਹੜੀ ਜਗ੍ਹਾ?
ਭਾਮੀਆਂ ਗੋਬਿੰਦ ਨਗਰ ਜੀ, ਸ਼ਾਂਤੀ ਵਿਹਾਰ।
ਤੇ
ਕੀ ਮਾਮਲਾ ਹੋਇਆ ਸੀਗਾ ਜੇ?
ਸਾਡਾ ਅਸੀਂ ਉੱਥੇ ਹੀ ਕੰਮ ਕਰਦੇ ਪਏ ਸੀਗੇ ਜੀ, ਏਸੀਆਂ ਦਾ ਕੰਮ ਆ ਸਾਡਾ।
ਹੂੰ
ਕੌਣ ਕੌਣ ਕੰਮ ਕਰਦੇ ਸੀ?
ਅਸੀਂ ਉੱਥੇ ਮੈਂ ਤਿੰਨ ਜਣੇ ਸੀਗੇ ਅਸੀਂ।
ਹੂੰ
ਕੌਣ ਕੌਣ?
ਮੈਂ ਸੀਗਾ ਜੀ ਅਤੇ ਅਮਨਦੀਪ ਸਿੰਘ, ਵਿਕਰਮ ਸਿੰਘ, ਇੱਕ ਮੁੰਡਾ ਨਿਖਿਲ।
ਠੀਕ ਹੈ ਜੀ।
ਤਿੰਨ ਜਣੇ ਮੇਰੇ ਕੋਲ ਕੰਮ ਕਰਦੇ ਆ, ਕੰਮ ਕਰਦੇ ਪਏ ਸੀ ਅਸੀਂ ਉੱਥੇ। ਅਤੇ ਸਾਡਾ ਥੱਲੋਂ ਮੁੰਡੇ ਨੇ ਏਸੀ ਔਨ ਕਰ, ਅਸੀਂ ਏਸੀ ਬੰਦ ਕਰਾ ਕੇ ਆਏ ਹਾਂ। ਏਸੀ ਮੁੰਡੇ ਨੇ, ਉਹਨਾਂ ਨੇ ਵਰਕਰਾਂ ਨੇ ਏਸੀ ਔਨ ਕਰਤਾ। ਜਦੋਂ ਉਹਦੇ 'ਚ ਲਾਈਟ ਆ ਗਈ, ਸਾਡੇ ਮੁੰਡਾ ਫੇਰ ਜਾ ਕੇ ਦੁਬਾਰਾ ਬੰਦ ਕਰਾ ਕੇ ਆਇਆ। ਉਸ ਤੋਂ ਬਾਅਦ ਸਾ- ਸਾਡੇ ਮੁੰਡੇ ਦੇ ਉੱਥੇ ਦਾ ਕਰੰਟ ਵੱਜਾ, ਉਹਨਾਂ ਨੇ ਫੇਰ ਐਮ ਸੀ ਚੱਕਤਾ। ਚੱਕਿਆ ਮੁੰਡੇ ਨੂੰ। ਜਦ ਮੈਂ ਸਮਾਨ ਲੈਣ ਗਿਆ, ਮੈਂ ਭੱਜਿਆ ਆਇਆ, ਜਦ ਨੂੰ ਮੇਰੇ ਸ਼ਾਟ ਮਾਰਿਆ, ਮੈਂ ਉੱਥੇ ਮੁੰਡੇ ਨੂੰ ਕਰੰਟ ਲੱਗ ਗਿਆ ਸੀਗਾ ਜੀ। ਕਰੰਟ ਲੱਗ ਮੁੰਡੇ ਵਿਕਰਮ ਸਿੰਘ ਜੀ।
ਕੀ ਸੀਗਾ ਨਾਮ ਮੁੰਡੇ ਦਾ ਜਿਹਨੂੰ ਕਰੰਟ ਲੱਗਾ? ਕਿੰਨੀ ਉਮਰ ਸੀਗੀ ਉਹਦੀ?
ਉਮਰ ਹੈਗੀ ਛੱਬੀ ਸਤਾਈ ਸਾਲ ਦਾ, ਪੱਚੀ ਛੱਬੀ ਸਾਲ ਦਾ ਜੀ।
ਮਤਲਬ ਮਤਲਬ ਕਿਹੜੀ ਫੈਕਟਰੀ ਗਏ ਸੀਗੇ ਤੇ ਕਿਹੜੇ ਏਰੀਏ 'ਚ ਪੈਂਦੀ ਹੈ?
ਇਹ ਜੋਨਸਨ ਫੈਕਟਰੀ ਹੈ ਜੀ। ਇਹ ਫੋਰਟਿਸ ਤੋਂ ਅੱਗੇ ਪੈਂਦੀ ਖੱਬੇ ਜੋਨਸਨ।
ਅੱਛਾ, ਤੁਹਾਨੂੰ ਕੀ ਤੁਹਾਨੂੰ ਕਿਹਨੇ ਬੁਲਾਇਆ ਸੀ ਫੈਕਟਰੀ ਦੇ ਵਿੱਚ ਕੰਮ ਕਰਨ?
ਸਾ ਉੱਥੇ ਪ੍ਰੀਆ ਮੈਡਮ ਨੇ ਜੀ।
ਹੂੰ ਕੀ ਕਿਹਾ ਸੀ ਤੁਹਾਨੂੰ ਕਿ ਕੀ ਕ- ਕੰਮ ਕਰਨਾ?
ਏ ਸੀ ਦਾ ਕੰਮ ਹੈ ਜੀ ਆਪਣਾ ਉੱਥੇ।
ਅੱਛਾ, ਕੀ ਰੈਗੂਲਰ ਉੱਥੇ ਜਾਂਦੇ ਹੋ?
ਹਾਂਜੀ ਮੈਡਮ। ਨਹੀਂ ਜੀ, ਜੇ ਕਾਲ ਫੇਸ ਚਾਹੀਦਾ, ਜੇ ਕਾਲ ਕਰਦੇ ਫਿਰ ਜਾਈਦਾ।
ਅੱਛਾ, ਕੋਲਡ ਡੇਟ ਤੁਹਾਡੇ ਕੋਲ ਪਈ ਆ?
ਹਾਂਜੀ ਹਾਂਜੀ।
ਤੇ ਉੱਥੇ ਕਿੰਨਾ ਕੁ ਸਮੇਂ ਦੇ ਤੁਸੀਂ ਕੰਮ ਕੀਤਾ ਤੇ ਕਿੰਨੇ ਸਮੇਂ ਦੇ ਵਿੱਚ ਇਹ ਹਾਦਸਾ ਹੋਇਆ?
ਤਿੰਨ ਕੁ ਮਹੀਨੇ ਹੋ ਗਏ, ਤਿੰਨ ਚਾਰ ਮਹੀਨੇ ਕੰਮ ਕਰਦੇ ਨੂੰ ਤਿੰਨ।
ਅੱਛਾ, ਮਤਲਬ ਹਾਦਸਾ ਇਹ ਕਿ- ਕਿੰਨਾ ਟਾਈਮ ਹੋਇਆ ਸੀ, ਕਿੰਨੇ ਵਜੇ?
ਤੁਸੀਂ ਜਦੋਂ ਹਾਦਸਾ ਹੋਇਆ ਉਹਨਾਂ ਨੂੰ ਕਿਹਾ?
ਹਾਂਜੀ, ਸਾਰਾ ਕੁਝ ਉੱਥੇ ਕੋਲ ਮੌਕੇ 'ਤੇ ਸੀਗੇ ਸਾਰੇ।
ਹੂੰ
ਕੀ ਕਹਿੰਦੇ ਉਹ, ਕੀ ਕਹਿੰਦੇ ਉਹ?
ਵੀ ਉਹ ਉਹਨਾਂ ਨੇ ਸਾਡੇ ਨਾਲ ਕੋਈ ਬੰਦਾ ਨਾਲ ਨਹੀਂ ਖੜ੍ਹਿਆ, ਸਾਡੇ ਕੋਈ ਨਹੀਂ ਗਿਆ ਵੀ ਵੀ ਸਾਡੇ ਨਾਲ ਕੋਈ ਨਹੀਂ ਗਿਆ ਜੀ। ਐਂਬੂਲੈਂਸ ਬੁਲਾਈ, ਐਂਬੂਲੈਂਸ ਦੇ ਵਿੱਚ ਆਕਸੀਜਨ ਵੀ ਨਹੀਂ ਸੀਗੀ। ਸਾਡਾ ਮੁੰਡਾ ਜਦੋਂ ਅਸੀਂ ਫੈਕਟਰੀ 'ਚ ਸਹੀ ਸੀਗੇ ਜੀ, ਉਦੋਂ ਮੁੰਡਾ ਅਸੀਂ ਖੜ੍ਹਾ ਕਰ ਲਿਆ ਸੀਗਾ ਮਾਲ ਮਾਲ, ਕੋਈ ਬੰਦਾ ਸਾਡੇ ਕੋਲੇ ਵੀ ਨਹੀਂ ਖੜ੍ਹਿਆ।
ਹੂੰ
ਠੀਕ ਹੈ ਜੀ, ਅਸੀਂ ਨਾਲ ਗਏ, ਸਾਨੂੰ ਉੱਥੇ ਪੁੱਛਦੇ ਪਏ ਅਸੀਂ ਕਿਹਦੇ ਲੈ ਕੇ ਜਾਈਏ, ਕਿਹਦੇ ਨਹੀਂ ਲੈ ਕੇ ਜਾਈਏ। ਉਹ ਛੋਟੇ ਕਲੀਨਿਕ ਦੇ ਲੈ ਕੇ ਮੁੰਡੀਆਂ ਦੇ ਬਿਲਕੁਲ ਸਰਕਾਰੀ ਸਕੂਲ ਦੇ ਸਾਹਮਣੇ ਫੋਰਟੀਨ ਜਿਹੜੇ ਸੀ ਉਹਨਾਂ ਕੋਲ ਉੱਥੇ ਨਹੀਂ ਲੈ ਕੇ ਗਏ, ਸਾਨੂੰ ਕਿਹਾ ਨਹੀਂ।
ਅੱਛਾ।
ਫਿਰ ਉਹਦੇ ਵਰਦਾਨ ਦੇ ਲੈ ਕੇ, ਵਰਦਾਨ ਵਾਲਿਆਂ ਨੇ ਕਿਹਾ ਜੀ, ਕਹਿੰਦੇ ਕੈਂਸਰ ਹਸਪੀਟਲ ਲੈ ਜਾਓ।
ਹੂੰ
ਉੱਥੇ ਕੈਂਸਰ ਦੇ ਕੋਲ ਜਾ ਕੇ ਬੰਦੇ ਦੀ ਨਾ ਐਂਬੂਲੈਂਸ 'ਤੇ ਜਾ ਕੇ ਮੌਤ ਹੋਈ।
ਹੂੰ
ਐਂਬੂਲੈਂਸ ਸਰਕਾਰੀ ਸੀ?
ਐਂਬੂਲੈਂਸ ਸੀ ਉਹਨਾਂ ਦੀ ਫੈਕਟਰੀ 'ਚ, ਉਹਦੇ ਵਿੱਚ ਕੋਈ ਆਕਸੀਜਨ ਨਹੀਂ ਸੀਗੀ ਜੀ।
ਅੱਛਾ, ਉਹਨਾਂ ਦੀ ਫੈਕਟਰੀ ਦੀ ਆ।
ਹਾਂ, ਉਹਦੇ 'ਚ ਕੋਈ ਆਕਸੀਜਨ ਨਹੀਂ ਸੀਗੀ।
ਹੂੰ ਮਤਲਬ ਸਮਾਂ ਜਦੋਂ ਕਰੰਟ ਪਿਆ ਕਿ ਸਮਾਂ ਕਿੰਨੇ ਵਜੇ ਦਾ ਸੀ?
ਤਿੰਨ ਸਾਢੇ ਤਿੰਨ ਵਜੇ, ਤਿੰਨ ਪੌਣੇ ਚਾਰ ਵਜੇ ਦਾ।
ਮਤਲਬ ਕੱਲ ਕੱਲ ਦੁਪਹਿਰ ਦਾ ਕੰਮ ਸੀ?
ਕੱਲ੍ਹ ਦੁਪਹਿਰ ਦਾ ਟਾਈਮ ਸੀ।
ਉਸ ਤੋਂ ਬਾਅਦ ਤੁਸੀਂ ਜਦੋਂ ਮੁੰਡੇ ਨੂੰ ਅਹ, ਕਿਹੜੇ ਹਸਪੀਟਲ ਨਜ਼ਦੀਕ ਲੱਗਾ, ਉਸ ਤੋਂ ਵੱਡੇ ਹਸਪੀਟਲ ਲੈ ਕੇ ਨਹੀਂ ਗਏ?
ਮੁੰਡੇ ਕਹਿੰਦੇ ਫੋਰਟਿਸ ਦੇ ਕੋਲੇ ਉਹਨਾਂ ਕਿਸੇ ਨੇ ਨਹੀਂ ਲੈ ਕੇ ਗਏ ਜੀ। ਸਾਨੂੰ ਉੱਥੇ ਪੁੱਛਦੇ ਪਏ ਨੇ ਕਿਹਦੇ ਕੋਲ ਲੈ ਗਏ, ਸਾਡਾ ਮੁੰਡਾ ਜ਼ਿਆਦਾ ਸੀਰੀਅਸ, ਸਾਨੂੰ ਪਤਾ ਨਹੀਂ ਲੱਗ ਰਿਹਾ ਕਿੱਥੇ ਜਾਈਏ ਕਿੱਥੇ ਨਾ ਜਾਈਏ।
ਅੱਛਾ।
ਸਾਨੂੰ ਪੁੱਛਦੇ ਪਏ ਨੇ, ਇੱਕ ਬੰਦਾ ਨਾਲ ਗਿਆ ਤੁਹਾਡਾ, ਉਹਨਾਂ ਦਾ ਐਂਬੂਲੈਂਸ ਵਾਲਾ ਬੰਦਾ ਹੀ ਭੱਜ ਗਿਆ ਜੀ।
ਹੂੰ
ਸਾਨੂੰ ਭੱਜ ਕੇ ਭੱਜ ਗਿਆ, ਇਕੱਲਾ ਉੱਥੇ ਮੈਂ ਰਹਿ ਗਿਆ, ਮੇਰਾ ਮੁੰਡਾ ਛੋਟਾ ਜਿਹਾ ਰਹਿ ਗਿਆ।
ਅੱਛਾ।
ਹਾਂਜੀ, ਸਾਰੇ ਭੱਜ ਗਏ, ਸਾਨੂੰ ਫੋਨ 'ਤੇ ਫੋਨ ਚੱਕਣਾ ਹੀ ਬੰਦ ਕਰਤਾ।
ਤੁਸੀਂ ਪੁਲਿਸ ਕੰਪਲੇਂਟ ਕੀਤੀ?
ਹਾਂਜੀ।
ਮੌਕੇ
ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਕੰਪਲੇਂਟ ਉਹਨੇ ਜਾ ਕਰਕੇ ਆਏ ਸੀਗੇ ਭਾਜੀ।
ਹਾਂ, ਕੀਤੀ ਹੈ ਭਾਈ ਕੰਪਲੇਂਟ।
ਹੁਣ।
ਕਿਹੜਾ ਥਾਣਾ ਪੈਂਦਾ ਪੁਲਿਸ ਦਾ?
ਜਮਾਲਪੁਰ।
ਜਮਾਲਪੁਰ, ਠੀਕ ਹੈ। ਤੇ ਤੁਹਾਡਾ ਕੀ ਲੱਗਦਾ ਸੀ ਭਾਜੀ?
ਮੇਰਾ ਬ੍ਰਦਰ ਲੱਗਦਾ ਸੀਗਾ।
ਛੋਟਾ ਕਿ ਵੱਡਾ?
ਛੋਟਾ ਬ੍ਰਦਰ।
ਅੱਛਾ, ਕੀ ਨਾਮ ਸੀ ਉਹਦਾ ਪ੍ਰੋਪਰ?
ਵਿਕਰਮ।
ਕਿੰਨੀ ਕੁ ਉਮਰ ਸੀ ਉਹਦੀ?
ਪੱਚੀ ਸਾਲ।
ਮਤਲਬ ਮੈਰਿਜ ਹੋਈ?
ਮੈਰਿਜ ਹੋਈ ਸੀ ਉਹਨਾਂ ਦੀ?
ਹਾਂਜੀ, ਮੈਰਿਜ ਹੋ ਗਈ ਸੀ ਮੁੰਡੇ ਦੀ।
ਹੂੰ।
ਤੇ ਬੱਚੇ ਵੀ ਆ, ਛੇ ਕੁ ਮਹੀਨੇ ਦੀ ਕੁੜੀ ਆ।
बच्चे भी है।
ਅੱਛਾ।
ਹਾਂ, ਪੰਜ ਕੁ ਮਹੀਨੇ ਦੀ ਕੁੜੀ ਹੈਗੀ ਆ।
ਤੇ ਮਤਲਬ ਅਹ, ਸ਼ੁਰੂ ਤੋਂ ਬਿਜਲੀ ਦਾ ਕੰਮ ਕਰਦਾ ਸੀ?
हाँ,
ਹਾਂਜੀ, ਸ਼ੁਰੂ ਤੋਂ ਹੀ ਬਿਜਲੀ ਦਾ ਕੰਮ ਕਰਦੇ ਸੀ।
ਸ਼ੁਰੂ ਤੋਂ ਬਿਜਲੀ ਦਾ ਕੰਮ ਕਰਦਾ ਸੀ।
ਹਾਂਜੀ।
ਮਤਲਬ ਜਿਹੜੇ ਗਿਆ ਸੀਗਾ, ਇਹ ਰੈਗੂਲਰ ਜਾ ਰਿਹਾ ਸੀ ਉੱਥੇ ਤੋਂ?
ਹਾਂਜੀ, ਰੈਗੂਲਰ ਇਹਨਾਂ ਨਾਲ ਜਾ।
ਤੁਹਾਨੂੰ ਕਿੰਨੇ ਕੁ ਵਜੇ ਸਮੇਂ ਵਿੱਚ ਪਤਾ ਲੱਗਿਆ ਕਿ ਆਹ ਹਾਦਸਾ ਹੋਇਆ?
ਮੈਨੂੰ ਸ਼ਾਮ ਨੂੰ ਪੰਜ ਛੇ ਕੁ ਵਜੇ ਫੋਨ ਆਇਆ ਸੀਗਾ, ਮੈਨੂੰ ਹੋਸਪਿਟਲ ਉਹਨਾਂ ਨੇ ਕੀਤਾ ਸੀਗਾ, ਫਿਰ ਮੈਨੂੰ ਪਤਾ ਲੱਗਿਆ ਸੀ।
मतलब पाँच छः बजे पता लगा।
ਅੱਛਾ।
ਫਿਰ ਉੱਥੇ ਮੈਂ ਵਿਜਿਟ ਕੀਤੀ ਤਾਂ ਉੱਥੇ ਔਨ the spot ਨੋ, ਫੈਕਟਰੀ ਵਾਲਿਆਂ ਨੇ ਕੋਈ ਰਿਸਪੋਂਸ ਨਹੀਂ ਦਿੱਤਾ।
ਤੁਹਾਨੂੰ ਫੈਕਟਰੀ ਵਾਲਿਆਂ ਨੇ ਕੋਈ ਰਿਸਪੌਂਸ ਦਿੱਤਾ?
ਹੂੰ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਤੇ ਫੈਕਟਰੀ ਪ੍ਰਸ਼ਾਸਨ ਸੇ ਹੁਣ ਜੇ ਵੀ ਆ, ਹੁਣ ਪਾਪਾ ਦੱਸੋਗੇ ਜੋ ਵੀ ਇਹਨਾਂ ਦੀ।
हाँ, प्रशासन से ही मांग करते हैं क्या कि बच्ची और उसकी जनानी के लिए।
ਹੂੰ
हाँ, मंथली खर्चे उसके खर्चे कैसे चलेगा, क्या होगा।
ਹੂੰ
हम्म। छोटी सी कुड़ी है उसकी।
ਹੂੰ
ਹਾਂ, ਸਰਪੰਚ ਸਾਹਿਬ।
हम्म।
ਹਾਂ।
ਅਹ, ਸਰਪੰਚ ਸਾਹਿਬ, ਅੱਜ ਜਿਹੜਾ ਬ- ਹਾਦਸਾ ਹੋਇਆ, ਕੀ ਕਹਿਣਾ ਚਾਹੋਗੇ ਇਸ ਬਾਰੇ? ਬੜਾ ਦਰਦ ਭਰਾ ਹਾਦਸਾ ਵਾ।
ਅੱਜ ਬਹੁਤ ਜ਼ਿਆਦਾ ਦੁੱਖ ਦੀ ਘੜੀ ਹੈ ਇਸ ਪਰਿਵਾਰ ਦੀ, ਇਸ ਪਰਿਵਾਰ ਦੀ ਨਹੀਂ ਪੂਰੇ ਮਹੱਲੇ ਦੀ ਹੋਈ ਆ। ਜਿਹੜਾ ਬੱਚਾ ਸੀ ਉਹ ਬਹੁਤ ਜ਼ਿਆਦਾ ਲਾਇਕ ਸੀਗਾ, ਬੱਚੇ ਦੀ ਬਹੁਤ ਜ਼ਿਆਦਾ ਛੋਟੀ ਏਜ ਸੀ, ਪੱਚੀ ਸਾਲ ਦਾ ਸੀਗਾ, ਪੰਜ ਮਹੀਨੇ ਦੀ ਉਹਦੀ ਬੱਚੀ ਆ।
ਹੂੰ ਹੂੰ
ਅਤੇ ਦੱਸਣ 'ਤੇ ਇਹਨਾਂ ਦੇ ਪਤਾ ਲੱਗਿਆ ਵੀ ਉਹ ਜਿਹੜਾ ਫੈਕਟਰੀ 'ਚ ਕੰਮ ਕਰਨ ਗਿਆ ਸੀਗਾ, ਉੱਥੇ ਕਰੰਟ ਕਰਨ ਲੱਗਣ ਪਹਿਲਾਂ ਵੀ ਇਹ ਕਹਿੰਦੇ ਅਸੀਂ ਸੁੱਚ ਕੱਟੀ, ਅਸੀਂ ਕੰਮ ਕਰਨ ਲੱਗ ਗਏ ਅਤੇ ਦੁਬਾਰਾ ਕਹਿੰਦੇ ਅਸੀਂ ਫੇਰ ਕੰਮ ਕਰਦੇ ਹਾਂ, ਉਹਨਾਂ ਨੇ ਫੇਰ ਸੁੱਚ ਲਾਤੀ, ਜਿਹੜਾ ਇਸ ਨਾਲ ਕਰੰਟ ਲੱਗ ਗਿਆ ਉਹਨੂੰ।
ਹੂੰ
ਕਰੰਟ ਲੱਗਣ ਤੋਂ ਬਾਅਦ ਇਹਨਾਂ ਨੇ ਉੱਥੇ ਬਥੇਰਾ ਰੌਲਾ ਪਾਇਆ ਵੀ ਲੈ ਕੇ ਚੱਲੋ।
ਹੂੰ
ਉਹਨਾਂ ਨੇ ਇੱਕ ਐਂਬੂਲੈਂਸ ਸੀ, ਨਾ ਉਹਦੇ ਵਿੱਚ ਕੋਈ ਗੈਸ ਸੀ, ਨਾ ਸਿਲੰਡਰ ਸੀ, ਨਾ ਕੁਛ ਹੋਰ ਸੀ, ਖਾਲੀ ਸੀਗੀ ਅਤੇ ਇਕੱਲਾ ਡਰਾਈਵਰ ਨੂੰ ਭੇਜਤਾ। ਪਹਿਲਾਂ ਲੈ ਕੇ ਦੋ ਡਿਸਪੈਂਸਰੀਆਂ ਲੈ ਕੇ ਘੁੰਮਦਾ ਰਿਹਾ, ਉਹਦੇ ਵਿੱਚ ਉਹਦਾ ਕਾਫੀ ਸਮਾਂ ਖਰਾਬ ਹੋ ਗਿਆ, ਤਕਰੀਬਨ ਦੋ ਢਾਈ ਘੰਟੇ।
ਜੀ ਜੀ
ਉਹ ਤੋਂ ਬਾਅਦ ਕੈਂਸਰ ਹਸਪਤਾਲ ਲੈ ਗਏ, ਉੱਥੇ ਜਾ ਕੇ ਉਹਦੀ ਡੈਥ ਹੋ ਗਈ।
ਹੂੰ ਹੂੰ
ਪਰ ਜੇ ਚਾਹੁੰਦੇ ਤਾਂ ਉੱਥੇ ਫੋਰਟਿਸ ਹਸਪਤਾਲ ਬਹੁਤ ਜ਼ਿਆਦਾ ਨੇੜੇ ਆ, ਉਹਨਾਂ ਦੇ ਸਿਰਫ ਅੱਧਾ ਕਿਲੋਮੀਟਰ ਦੀ ਦੂਰੀ 'ਤੇ ਆ। ਜੇ ਉਹ ਚਾਹੁੰਦੇ ਤਾਂ ਬੱਚਾ ਬਚ ਸਕਦਾ ਸੀਗਾ। ਉਹਨਾਂ ਨੂੰ ਇਹ ਕਰਨਾ ਚਾਹੀਦਾ ਸੀ। ਉਹਨਾਂ ਨੇ ਬਹੁਤ ਜ਼ਿਆਦਾ ਮਾੜੀ ਗੱਲ ਆ ਉਹਨਾਂ ਵਾਸਤੇ ਜਿਹੜਾ ਕਿਸੇ ਦੇ ਬੱਚੇ ਨਾਲ ਇੱਦਾਂ ਕੀਤਾ ਉਹਨਾਂ ਨੇ।
ਸਰਪੰਚ ਸਾਹਿਬ, ਕੀ ਇਨਸਾਫ ਇਨਸਾਫ ਮਿਲੂਗਾ ਇਹਨਾਂ ਨੂੰ, ਉਹ ਪਰਿਵਾਰ ਨੂੰ ਪੂਰਾ?
ਦੇਖੋ, ਅਸੀਂ ਤਾਂ ਸਾਰਾ ਪੂਰਾ ਮੁਹੱਲਾ, ਇਸ ਇਲਾਕਾ, ਅਸੀਂ ਇਹਨਾਂ ਦੇ ਨਾਲ ਖੜ੍ਹਾ, ਹਮਦਰਦੀ ਆ ਅਤੇ ਅਸੀਂ ਉਹਨਾਂ 'ਤੇ ਬਣਦੀ ਕਾਰਵਾਈ ਕਰਾਵਾਂਗੇ ਜਿਨ੍ਹਾਂ ਨੇ ਇੱਦਾਂ ਬੱਚੇ ਨਾਲ ਕੀਤਾ।
ਹੂੰ ਹੂੰ।
ਤੇ ਇੱਕ ਅ, ਤਿੰਨ ਤਰੀਕ ਨੂੰ ਜੋ ਇੱਕ ਨੌਜਵਾਨ ਦੀ ਅ, ਫੈਕਟਰੀ ਦੇ ਵਿੱਚ ਕਰੰਟ ਲੱਗਣ ਨਾਲ ਮੌਤ ਹੋਈ ਸੀਗੀ। ਆਪਣੇ ਨਾਲ ਸੁਰਜੀਤ ਸਿੰਘ ਸੈਣੀ, ਮੁੰਡੀ ਦਾ ਇੰਚਾਰਜ, ਚੌਂਕੀ ਇੰਚਾਰਜ ਆਪਣੇ ਨਾਲ ਮੌਜੂਦ ਆ, ਗੱਲਬਾਤ ਵੀ ਕਰਦੇ। ਸਰ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਇੱਕ ਮਾਮਲਾ ਹੋਇਆ ਸੀਗਾ, ਇੱਕ ਫੈਕਟਰੀ ਦੇ ਵਿੱਚ ਇੱਕ ਨੌਜਵਾਨ ਦੀ ਮੁੰਡੇ ਦੀ ਅ, ਕਰੰਟ ਲੱਗਣ ਨਾਲ ਮੌਤ ਹੋ ਗਈ ਸੀਗੀ, ਉਹਦੇ ਬਾਰੇ ਪੁੱਛਣਾ ਸੀ ਕੀ ਕਾਰਨ ਸੀ ਜੀ?
ਉਹ ਤਿੰਨ ਤਰੀਕ ਨੂੰ ਜਲੰਧਰ ਫੈਕਟਰੀ ਹੈ ਚੰਡੀਗੜ੍ਹ ਰੋਡ 'ਤੇ ਜੀ, ਉੱਥੇ ਬਿਜਲੀ ਦਾ ਕੰਮ ਕਰਨ ਗਏ ਸੀ, ਏਸੀ ਰਿਪੇਅਰ ਕਰਨ। ਉੱਥੇ ਉਹਨੂੰ ਸ਼ਾਰਟ ਸਰਕਟ ਹੋ ਗਿਆ, ਲੱਗ ਗਈ, ਕਰੰਟ ਲੱਗਿਆ, ਉਹਦੀ ਮੌਤ ਹੋ ਗਈ ਸੀ ਸਰ।
ਹੂੰ ਸਰ, ਕਰ ਅ, ਪਤਾ ਲੱਗਿਆ ਕਾਰਨ ਕੀ ਸੀਗਾ ਕਿ ਕਿਵੇਂ ਹੋਇਆ ਸੀਗਾ, ਮੌਤ ਕਿਵੇਂ ਹੋਈ ਆ?
ਉਹ ਤਾਂ ਆਫਟਰ ਪੋਸਟਮਾਰਟਮ ਵੀ ਪਤਾ ਲੱਗਿਆ ਉਹ ਕੀ ਹੈਗਾ ਜੀ ਉਹਦਾ। ਅਸੀਂ ਉਹਦੇ ਵਾਰਸਾਂ ਦੇ ਬਿਆਨ ਲਿਖ ਕੇ ਅਸੀਂ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਕਾਰਵਾਈ ਕਰ ਦਿੱਤੀ ਹੈ ਜੀ।
ਜੀ।
ਅਤੇ ਉਹ ਬਾਅਦ ਪੋਸਟਮਾਰਟਮ ਪਤਾ ਲੱਗੂ ਮੌਤ ਦਾ ਕਾਰਨ ਕੀ ਹੈ ਜੀ। ਹਾਂਜੀ।
ਹੂੰ ਸਰ, ਇਸ ਟਾਈਮ ਬੋਡੀ ਕਿੱਥੇ ਅ, ਰੱਖ ਦਿੱਤੀ ਦੀ ਆ?
ਉਹ ਤਾਂ ਸਿਵਲ ਹਸਪਤਾਲ ਭੇਜਤੀ ਉੱਥੇ।
ਹਸਪੀਟਲ ਵਿੱਚ।
ਹਾਂਜੀ ਹਾਂਜੀ।
ਸਰ, ਘਰਦਿਆਂ ਦਾ ਕਹਿਣਾ ਇਹ ਹੈ ਕਿ ਅਸੀਂ ਜਦੋਂ ਅ, ਮੁੰਡਿਆਂ ਦਾ ਮੁੰਡਿਆਂ ਨੇ ਜਦੋਂ ਏਸੀ ਪਹਿਲਾਂ ਰਿਪੇਅਰ ਕੀਤਾ, ਥੱਲੇ ਅ, ਮੈਡਮ ਨੂੰ ਕਹਿ ਕੇ, ਜੋ ਉਹਨਾਂ ਦੀ ਮੈਡਮ ਦੀ ਇੰਚਾਰਜ ਸੀਗੀ, ਜਿਹੜੇ ਉਹਦੇ ਸਟਾਫ ਦੇ ਸੀਗੇ, ਉਹਨਾਂ ਨੂੰ ਕਿਹਾ ਸੀ ਕਿ ਏਸੀ ਔਨ ਨਾ ਕਰਿਓ ਕਿ ਅਸੀਂ ਕੰਮ ਕਰ ਰਹੇ ਹਾਂ। ਉਸ ਤੋਂ ਬਾਅਦ ਸਰ ਇਹਨਾਂ ਨੇ ਫਿਰ ਵੀ ਏਸੀ ਚਲਾ ਦਿੱਤਾ, ਉਹਦਾ ਉਹਦੇ ਕਾਰਨ ਦਾ ਕੁਝ ਕਨਫਰਮ ਹੋਈ ਆ?
ਨਹੀਂ, ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਉਹਦੇ ਵਾਰਸਾਂ ਨੇ ਸਾਨੂੰ ਬਿਆਨ ਲਿਖਾ ਜਿਹੜੀ ਅਚ- ਅਚਾਨਕ ਤੇ ਕੁਦਰਤੀ ਮੌਤ ਹੋਈ ਹੈ ਉੱਤੇ ਕਰੰਟ ਲੱਗਣ ਕਰਕੇ, ਕੋਈ ਦਾ ਕੋਈ ਕਸੂਰ ਨਹੀਂ ਹੈਗਾ।
ਹੂੰ ਹੂੰ
ਅਸੀਂ ਉਸ ਹਿਸਾਬ ਕਾਰਵਾਈ ਕਰਤੀ। ਬਾਅਦ ਬਾਕੀ ਆਫਟਰ ਜਿਹੜੀ ਪੋਸਟਮਾਰਟਮ ਰਿਪੋਰਟ ਹੋ ਗਈ ਆ, ਜਿੱਦਾਂ ਹੋ ਗਈ ਉਹ ਦੇਖਿਆ ਜਾਊ।
ਸਰ, ਇਹ ਇਹ ਜਿਹੜੇ ਆ ਪਰਚਾ ਦਰਜ ਅ, ਦਰਜ ਹੋਇਆ ਵਾ, ਇਹ ਕੀ ਫੈਕਟਰੀ ਤੇ ਹੋਇਆ ਕਿ ਕੋਈ ਉਹਨਾਂ ਦੇ ਅ, ਮ- ਕੋਈ ਬੰਦੇ ਵਰਕਰ ਤੇ ਹੋਇਆ?
ਨਹੀਂ ਤਾਂ ਇੱਕ ਸੌ ਚੁਹੱਤਰ ਦੀ ਜਿਹਨੂੰ ਪਹਿਲਾਂ ਹੁੰਦੀ ਸੀ ਇੱਕ ਸੌ ਚੁਹੱਤਰ ਸੀ ਆਰ ਪੀ ਸੀ, ਉਹ ਇੱਕ ਹੁਣ ਇੱਕ ਸੌ ਚੁਰਾਨਵੇਂ ਬੀ ਐਨ ਐਸ ਉਹ ਕਾਰਵਾਈ ਕੀਤੀ ਹੈ।
ਹੂੰ
ਕੋਈ ਇੱਦਾਂ ਦੀ ਐਫ I R ਕੁਛ ਨਹੀਂ ਹੋਇਆ ਜੀ।
ਹੂੰ ਸੋ ਆਪਣੇ ਨਾਲ ਸੁਰਜੀਤ ਸਿੰਘ ਸੈਣੀ ਸੀਗੇ ਇੰਚਾਰਜ, ਚੌਂਕੀ ਇੰਚਾਰਜ ਦੇ, ਅ, ਜੋ ਇਹਨਾਂ ਦਾ ਤੁਸੀਂ ਦੇਖਿਆ ਤੁਸੀਂ ਬਿਆਨ ਦਿੱਤਾ ਵਾ, ਪਰ ਗੱਲਬਾਤ ਵੀ ਕਰਦੇ ਰਵਾਂਗੇ। ਤੇ ਤੁਸੀਂ ਜਿਹੜੇ ਕੈਮਰਾਮੈਨ ਸੋਨੂ ਦੇ ਨਾਲ, ਧੰਨਵਾਦ।